ਮੁੜਨ ਲਈ ਸਮਝਾਉਣਾ ਵੱਡੇ ਭਾਈ ਦਾ। ਤੈਨੂੰ ਬੈਠੇ ਬਿਠਾਏ ਨੂੰ ਕੀ ਹੋਇਆ, ਸਾਊ ਸ਼ੋਰਿਆਂ ਦੀ ਏ ਕਾਰ ਨਹੀਂ। ਦਿਉਰ ਭਾਬੀਆਂ ਮਸ਼ਕਰੀ ਚਲੀ ਆਈ, ਗੁੱਸਾ ਚਿੱਤ ਦੇ ਵਿੱਚ ਚਿਤਾਰ ਨਹੀਂ। ਉਹਨਾਂ ਛੇੜਿਆ ਹੋਊ ਮਖੌਲ ਅੰਦਰ, ਪੁੜਕ ਡੰਡੀਓਂ ਹੋਈ ਦਾ ਪਾਰ ਨਹੀਂ। ਸਾਡਾ ਸੱਤਾਂ ਭਰਾਵਾਂ ਦਾ ਲਾਡਲਾ ਏ, ਮੁੱਕੀ ਜਿਗਰ ਵਿੱਚ ਅਸਾਂ ਦੇ ਮਾਰ ਨਹੀਂ। ਮਿੱਟੀ ਪਾ ਤੂੰ ਉਹਨਾਂ ਦੇ ਮਿਹਣਿਆਂ ਤੇ, ਚੱਲਦੇ ਜੱਗ ਦੇ ਇਵੇਂ ਵਿਹਾਰ ਨਹੀਂ। ਟਕੇ ਸੇਰ ਨਾ ਪੁੱਛਦੇ ਵਾਂਝ ਪਾਈਆਂ, ਬਣਦਾ ਕੱਲਿਆਂ ਦਾ ਕੋਈ ਯਾਰ ਨਹੀਂ। ਹੁੰਦਾ ਪਾਣੀਆਂ ਤੋਂ ਸਦਾ ਖੂਨ ਗਾੜ੍ਹਾ, ਇਸ ਗੱਲ 'ਤੇ ਕੋਈ ਤਕਰਾਰ ਨਹੀਂ। ਉਹ ਭਾਬੀਆਂ ਨੇ ਅਸੀਂ ਵੀਰ ਤੇਰੇ, ਬਣਦਾ ਹੋਰ ਕੋਈ ਗਮ ਖਾਰ ਨਹੀਂ। ਭਾਈ ਬੌੜ ਦੇ ਆਣ ਕੇ ਔਕੜਾਂ 'ਤੇ, ਲੈਣ ਓਪਰੇ ਕਦੇ ਵੀ ਸਾਰ ਨਹੀਂ। ਕੌਣ ਅੜੇ ਭਰਾਵਾਂ ਦੇ ਇਕੱਠ ਅੱਗੇ, ਇਕੱਠ ਨਾਲ ਦੀ ਕੋਈ ਬਹਾਰ ਨਹੀਂ। ਪਾਈਆਂ ਆਵਾਜ਼ ਚੁਰਾਹੇ 'ਚ ਦੇਣ ਥਾਪੜ ਸਾਨੂੰ, ਕੱਲਿਆਂ ਰਹਿਣ ਦਰਕਾਰ ਨਹੀਂ। ਅੱਠ ਲਾਠੀਆਂ ਆਪਣੇ ਘਰ ਦੀਆਂ, ਸਕਦਾ ਅਸਾਂ ਨੂੰ ਕੋਈ ਲਲਕਾਰ ਨਹੀਂ। ਵਾਹ ਵੰਝਲੀ ਬੈਠ ਵੇ ਸ਼ੱਕ ਵੇਲਾ, ਜੋਤਾਂ ਲਾ ਨਹੀਂ ਡੰਗਰ ਚਾਰ ਨਹੀਂ। ਗੁੱਸਾ ਥੁੱਕਦੇ ਘਰਾਂ ਨੂੰ ਸਹਿ ਮੁੜ ਚੱਲ, ਕੌਣ ਜੰਮਿਆ ਜੋ ਗੁਨਾਹਗਾਰ ਨਹੀਂ, ਕੌਣ ਜੰਮਿਆ ਜੋ ਗੁਨਾਹਗਾਰ ਨਹੀਂ।